ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਦੋ ਦੱਸੋ ਬਾਕੀ ਅੱਜ ਦਾ ਵੇਰਵਾ।
ਸੱਤ ਵੱਜ ਗਏ ਨੇ ਤੇ ਅੱਜ ਅਸੀਂ ਚੱਲੇ ਹਾਂ ਸਰਹੰਦ ਗੁਰੂ ਘਰੇ ਮੱਥਾ ਟੇਕਣ। ਜੁੜੇ ਰਹੋ ਸਾਡੇ ਵਲੌਗ ਦੇ ਐਂਡ ਤੱਕ, ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ।
ਹਾਂਜੀ, ਚੱਲੇ ਅੱਜ ਸ਼੍ਰੀ ਫ਼ਤਹਿਗੜ੍ਹ ਸਾਹਿਬ, ਜੋਤ ਨੇ ਦੱਸ ਹੀ ਦਿੱਤਾ। ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਨੂੰ ਯਾਦ ਕਰਕੇ ਪੰਜਾਬ ਵਿੱਚ ਜਗ੍ਹਾ ਜਗ੍ਹਾ ਉੱਤੇ ਲੰਗਰ ਲਗਾਏ ਜਾਂਦੇ ਹਨ। ਫਤਿਹਗੜ੍ਹ ਸਾਹਿਬ ਦੇ ਇਤਿਹਾਸ ਬਾਰੇ ਤਾਂ ਆਪਾਂ ਸਾਰੇ ਜਾਣਦੇ ਹੀ ਹਾਂ, ਪਰੰਤੂ ਫਿਰ ਵੀ ਆਪਾਂ ਇਸ ਸਥਾਨ ਦੇ ਇਤਿਹਾਸ ਬਾਰੇ ਦੱਸਦੇ ਹਾਂ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ ਨੇ ਗੱਦਾਰੀ ਕਰਕੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਨੂੰ ਫੜਾ ਦਿੱਤਾ, ਤਾਂ ਵਜ਼ੀਰ ਖਾਂ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ, ਪਰੰਤੂ ਛੋਟੇ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਨਾ ਕੀਤਾ। ਫਿਰ ਸੂਬੇਦਾਰ ਵਜ਼ੀਰ ਖਾਂ ਵੱਲੋਂ ਸਾਹਿਬਜ਼ਾਦਿਆਂ 'ਤੇ ਕਈ ਤਰ੍ਹਾਂ ਦੇ ਜ਼ੁਲਮ ਕੀਤੇ ਗਏ। ਠੰਡ ਵਿੱਚ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ। ਭਾਈ ਮੋਤੀ ਰਾਮ ਮਹਿਰੋਂ ਜੀ ਨੇ ਠੰਡੇ ਬੁਰਜ ਵਿੱਚ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਨਿਭਾਈ, ਜਿੱਥੇ ਅੱਜ ਠੰਡਾ ਬੁਰਜ ਸੁਸ਼ੋਭਿਤ ਹੈ। ਇਸ ਸੇਵਾ ਦਾ ਜਦੋਂ ਸੂਬੇਦਾਰ ਨੂੰ ਪਤਾ ਲੱਗਾ ਤਾਂ ਸੂਬੇਦਾਰ ਨੇ ਮੋਤੀ ਰਾਮ ਮਹਿਰਾ ਜੀ ਦੇ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ। ਭਾਈ ਮਹਿਰੋਂ ਜੀ ਦੀ ਯਾਦ ਵਿੱਚ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ ਸੁਸ਼ੋਭਿਤ ਹੈ। ਆਖਿਰਕਾਰ ਸਰਹੰਦ ਦੇ ਸੂਬੇਦਾਰ ਨੇ ਜ਼ੁਲਮ ਦੀਆਂ ਸਾਰੀਆਂ ਹੱਦਾਂ ਪਾਰ ਕਰਦਿਆਂ ਛੋਟੇ ਸਾਹਿਬਜ਼ਾਦਿਆਂ ਨੂੰ ਜਿਉਂਦੇ ਜੀ ਨੀਹਾਂ ਵਿੱਚ ਚਿਣਾਉਣ ਦਾ ਹੁਕਮ ਦੇ ਦਿੱਤਾ। ਇਸ ਪ੍ਰਕਾਰ ਸਿੱਖ ਧਰਮ ਪ੍ਰਤੀ ਆਪਣਾ ਫਰਜ਼ ਨਿਭਾਉਂਦਿਆਂ ਛੋਟੇ ਸਾਹਿਬਜ਼ਾਦੇ ਸ਼ਹੀਦੀ ਪ੍ਰਾਪਤ ਕਰ ਗਏ, ਜਿੱਥੇ ਅੱਜ ਵੀ ਭੋਰਾ ਸਾਹਿਬ ਸੁਸ਼ੋਭਿਤ ਹੈ, ਜਿੱਥੇ ਹਰ ਰੋਜ਼ ਲੱਖਾਂ ਸਿੱਖ ਸੰਗਤਾਂ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਤੇ ਜੋਤੀ ਸਰੂਪ ਨਤਮਸਤਕ ਹੁੰਦੀਆਂ ਹਨ। ਫਤਿਹਗੜ੍ਹ ਸਾਹਿਬ ਦੀ ਧਰਤੀ ਦੁਨੀਆ ਦੀ ਸਭ ਤੋਂ ਮਹਿੰਗੀ ਥਾਂ ਹੈ। ਜੁੜੇ ਰਹੋ ਵੀਡੀਓ ਦੇ ਐਂਡ ਤੱਕ, ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ। ਚਲੋ ਜੀ, ਆਪਾਂ ਵੀ ਜੋੜਾ ਘਰ ਚ ਕਰਾਈਏ ਚ- ਜੋੜੇ ਜਮਾ। ਵਾਹਿਗੁਰੂ ਵਾਹਿਗੁਰੂ।
ਦਰਸ਼ਨ ਪਰਸੈ ਗੁਰੂ ਕੈ।
ਇੱਧਰ ਪਾਲਕੀ ਸਜਾਈ ਜਾ ਰਹੀ ਆ।
ਮੱਥਾ ਟੇਕ ਲਓ, ਕਹਿੰਦੇ ਦੇਖ ਰਾਣੀ ਮੈਂ ਕਿਹਾ।
ਚਲੋ।
ਤੋ ਪ੍ਰੇਮ ਕਰਨ ਕਾ ਜਾਓ ਜਾਓ ਕੰਤ ਜੀਉ ਏਕੋ ਜਗ ਮੈਂ ਕੰਤ ਜੀਉ ਅਮਿਤ ਨਾਨਕ ਹੈ ਇਹ ਅਮਿਤ ਨਾਨਕ ਹੈ ਇਹ ਅਮਿਤ ਨਾਨਕ ਹੈ ਇਹ ਅਮਿਤ। ਜੀਵਨ ਕੀ ਛੱਡਿਆ।
ਧਿਆਨ ਨਾਲ, ਧਿਆਨ ਨਾਲ।
ਐਸੀ ਮਰਨੀ ਜੋ ਮਰੈ, ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ। ਆਪ ਖਾਈਐ ਆਤਮ ਰੰਗ। ਆਪ ਖਾਈਐ ਮਰ ਜੀਵਨ ਕੀ ਛੱਡਿਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ।
ਵਾਹਿਗੁਰੂ। ਵਾਹਿਗੁਰੂ। ਵੀਡੀਓ ਵਿੱਚ ਚਰਨ। ਮਾਲਕ। ਹਾਂਜੀ, ਸ਼੍ਰੀ ਫ਼ਤਹਿਗੜ੍ਹ ਸਾਹਿਬ ਟੇਕ ਲਿਆ ਮੱਥਾ ਗੁਰਦੁਆਰਾ ਸਾਹਿਬ 'ਚ ਤੇ ਹੁਣ ਆਪਾਂ ਚੱਲੇ ਹਾਂ Jyoti saroop gurudubara sahib. ਕਾਫੀ ਭੀੜ ਆ ਗਈ, ਕਾਫੀ ਟਾਈਮ ਲੱਗ ਗਿਆ, ਸਾਢੇ ਨੌ ਵਜੇ ਆ ਗਏ ਸੀਗੇ, ਬਾਰਾਂ ਕੁ ਵੱਜ ਗਏ ਆ। ਚਲੋ ਹੁਣ ਚੱਲਦੇ ਹਾਂ ਆਪਣਾ Jyoti saroop gurudubara sahib. ਚੱਲੀਏ ਜੋਤ?
ਹਾਂਜੀ,
ਉਹ ਰੋਟੀ ਪਾਣੀ ਛਕਣਾ?
ਲੰਗਰ ਛਕ ਲਿਆ ਸੀਗਾ ਫਤਿਹਗੜ੍ਹ ਸਾਹਿਬ।
ਹਾਂਜੀ, ਹੋਰ ਸੀਰਤ ਓਕੇ ਹੋ? ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਦੇਹਾਂ ਦਾ ਸੰਸਕਾਰ ਕੀਤਾ ਗਿਆ। ਇਹ ਥਾਂ ਜ਼ੁਲਮ ਹਕੂਮਤ ਪਾਸੋਂ ਦੀਵਾਨ ਟੋਡਰਮੱਲ ਨੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਮੁੱਲ ਖਰੀਦੀ ਸੀ। ਅੱਜ ਇਸ ਸਥਾਨ 'ਤੇ ਪਾਲਕੀ ਸਾਹਿਬ ਸੁਸ਼ੋਭਿਤ ਹੈ।
ਦੱਸਾਂ ਕਾਤੋਂ ਹੋ ਗਈ ਇੰਨੀ? ਨਗਰ ਕੀਰਤਨ ਨਹੀਂ ਆ ਰਿਹਾ ਸੀ ਜਿਹੜਾ ਉਹ ਆਇਆ ਨਾ।
ਹੂੰ ਹੂੰ
ਸਾਡੇ ਵਾਲੇ ਇੱਧਰ ਆਂਦਾ ਸੀਗਾ, ਏਡੀ ਵੱਡੀ ਪਾਲਕੀ ਹੁੰਦੀ ਸੀ ਸਾਡੇ ਵੀ ਐਵੇਂ।
ਜੋ ਟੇਕ ਲਓ।